ਇੱਕ ਵਾਰੀ ਫੇਰ ਤੁਹਾਡਾ ਸਭ ਦਾ ਸਵਾਗਤ ਆ ਇੱਕ ਨਵੀਂ ਵੀਡੀਓ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਆਪਾਂ HongKong ਦੇ 5 ਤੇ 10 ਡਾਲਰ ਦੇ Coin ਦੇਖਾਂਗੇ, ਜਿਹੜੇ ਕਿ ਮੇਰੀ Collection ਵਿੱਚ ਸ਼ਾਮਲ ਨੇ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ HongKong ਦੇ 10 ਡਾਲਰ ਦਾ Coin. ਆਹ ਦੇਖੋ, ਇਹ Coin HongKong ਦਾ 10 ਡਾਲਰ ਦਾ Coin ਆ, ਜਿਹੜਾ ਕਿ ਮੇਰੀ Collection ਵਿੱਚ ਸ਼ਾਮਲ ਆ। ਇਹਨੂੰ ਆਪਾਂ ਦੇਖਦੇ ਹਾਂ, 1994 ਦਾ ਇਹ 10 ਡਾਲਰ ਦਾ Coin, ਇੱਥੇ 10 ਡਾਲਰ ਲਿਖਿਆ ਹੋਇਆ ਹੇਠਾਂ, 1994 10, ਤੇ ਆਹ ਇਹਨਾਂ ਨੇ ਆਪਣੀ ਭਾਸ਼ਾ ਵਿੱਚ ਲਿਖਿਆ ਹੋਇਆ ਜਿਹੜੀ ਆਪਾਂ ਨੂੰ ਸਮਝ ਨਹੀਂ ਆਉਂਦੀ। ਤੇ ਇੱਧਰਲੀ ਸਾਈਡ ਦੇ ਉੱਤੇ ਇਹਨਾਂ ਨੇ ਇਹ ਫੁੱਲ ਦਾ ਜਿਹੜਾ ਇਹ ਫੋਟੋ ਲਾਈ ਹੋਈ ਆ ਤੇ ਥੱਲੇ HongKong ਲਿਖਿਆ ਹੋਇਆ, ਤੇ ਇੰਨਾ ਇਹ ਮੋਟਾ, ਜੇ ਆਪਾਂ ਇਸ ਹਿਸਾਬ ਨਾਲ ਦੇਖੀਏ ਤਾਂ ਇਹ ਇੰਨਾ ਮੋਟਾ 1994 ਦਾ। ਤੇ ਦੂਸਰਾ Coin ਆ ਜਿਹੜਾ ਆਪਣੇ ਕੋਲੇ, ਉਹ ਹੈਗਾ 1995 ਦਾ, ਤੇ ਇਹ ਜਿਹੜਾ ਤੁਸੀਂ ਇਸ ਟਾਈਮ ਸਕਰੀਨ 'ਤੇ ਦੇਖ ਸਕਦੇ ਹੋ। ਦੂਸਰੀ ਸਾਈਡ ਇਹਨਾਂ ਦੀ ਇਹੀ ਫੁੱਲ ਵਾਲੀ, ਸਾਰਾ ਕੁਝ ਸੇਮ ਆ, ਹੋਰ ਕੋਈ ਫਰਕ ਨਹੀਂ ਇਹਨਾਂ ਦੋਨਾਂ ਕੋਇਨਾਂ ਵਿੱਚ। ਤੇ ਇਹ 10 ਡਾਲਰ ਦੇ Coin HongKong ਦੇ, ਮੇਰੀ Collection ਵਿੱਚ ਇਹ ਦੋ Coin ਨੇ 10 ਡਾਲਰ ਦੇ। ਉਹ ਤੋਂ ਬਾਅਦ ਆਪਾਂ ਜਿਹੜਾ Coin ਦੇਖਾਂਗੇ ਉਹ ਹੈਗਾ 5 ਡਾਲਰ ਦਾ, ਤੇ ਇਹ ਜਿਹੜਾ ਤੁਸੀਂ ਇਸ ਟਾਈਮ ਸਕਰੀਨ ਦੇ ਉੱਤੇ ਦੇਖ ਸਕਦੇ ਹੋ 5 ਡਾਲਰ ਦਾ ਇਹ Coin HongKong ਦਾ, ਤੇ ਇਸ ਤਰ੍ਹਾਂ ਦਾ ਇਹ ਸਾਈਜ਼ ਦਾ Coin ਇਹ। ਤੇ ਇਹ ਹੈਗਾ 1976 ਦਾ। ਇਹਦੇ ਉੱਪਰੋਂ ਇਹਨਾਂ ਨੇ HongKong ਲਿਖਿਆ ਹੋਇਆ, ਥੱਲੇ 5 ਡਾਲਰ ਵੀ ਲਿਖਿਆ ਹੋਇਆ, ਤੇ ਆ ਵਿਚਾਲੇ ਇੱਕ ਸ਼ੇਰ ਜਿਹੇ ਦੀ ਫੋਟੋ ਬਣਾਈ ਹੋਈ ਆ, ਤੇ ਆ ਪੂੰਛ ਆ ਉਹਦੀ, ਸਿਰ ਦੇ ਉੱਤੇ ਮੁਕਟ ਰੱਖਿਆ ਹੋਇਆ ਪੂਰਾ, ਤੇ ਹੱਥ ਦੇ ਵਿੱਚ ਆ ਕੁਛ ਫੜਿਆ ਹੋਇਆ ਉਹਨੇ। ਤੇ 1976 ਦਾ ਇਹ Coin, ਤੇ ਇੱਧਰਲੀ ਸਾਈਡ ਦੇ ਉੱਤੇ ਇਹ ਰਾਣੀ ਦੀ ਪਿਕਚਰ ਲੱਗੀ ਹੋਈ ਆ। ਤੇ ਜਿਹੜਾ ਦੂਸਰਾ Coin ਆ, ਸਾਰਾ ਕੁਝ ਸੇਮ ਹੀ ਆ ਇਹਦੇ। ਇਹ ਹੈਗਾ 1978 ਦਾ, 1978 ਦਾ HongKong ਦਾ, ਇਹ ਵੀ 5 ਡਾਲਰ ਦਾ Coin ਆ, ਸੇਮ ਹੀ ਆ। ਦੂਜੀ ਸਾਈਡ ਦੇ ਉੱਤੇ ਰਾਣੀ ਦੀ ਪਿਕਚਰ ਆ, ਇਹੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਇਸ ਟਾਈਮ। ਤੇ ਤੀਸਰਾ Coin ਜਿਹੜਾ ਆਪਣੇ ਕੋਲੇ ਹੈਗਾ ਉਹ ਇਹ ਆ। ਜੇ ਇਹਨਾਂ ਨੂੰ ਆਪਾਂ ਮੋਟਾਈ 'ਚ ਦੇਖੀਏ ਤਾਂ ਇਹ ਇੰਨਾ ਕੁ ਮੋਟਾ, ਜਿਹੜੇ ਪਹਿਲਾਂ ਵਾਲੇ Coin ਨੇ। ਇਹ ਹੈਗਾ, ਇਹ ਹੁਣ ਚੇਂਜ ਹੋ ਗਿਆ, ਇਹ ਹੁਣ ਗੋਲ ਚੱਕਰ ਜੇ ਵਾਲ ਵਾਂਗੂ ਬਣ ਗਿਆ। ਤੇ ਇਸ ਤਰ੍ਹਾਂ ਦਾ Coin ਆ 1980 ਦਾ, 5 ਡਾਲਰ ਇੱਥੇ ਲਿਖਿਆ ਹੋਇਆ, ਉੱਤੇ 5 ਵੀ ਪਾਇਆ ਹੋਇਆ, ਜਦੋਂ ਕਿ ਇਹਨਾਂ ਕੋਇਨਾਂ ਦੇ ਉੱਤੇ ਇਸ ਤਰ੍ਹਾਂ 5 ਨਹੀਂ ਪਾਇਆ ਹੋਇਆ ਸੀ। ਤੇ ਇਹਨਾਂ ਦੀ ਜਿਹੜੀ ਇਹ ਆਕਾਰ ਆ, ਇਹਦੇ ਨਾਲੋਂ ਵੱਡਾ ਸੀ। ਆ ਦੇਖੋ, ਥੋੜ੍ਹਾ ਜਿਹਾ ਵੱਡਾ ਸੀ ਤੇ ਮੋਟਾ ਇਹ ਆ ਜਿਹੜਾ ਆਹ ਇਹ ਜ਼ਿਆਦਾ ਮੋਟਾ, ਉਹ ਪਹਿਲਾਂ ਵਾਲਾ ਘੱਟ ਮੋਟੇ ਸੀਗੇ। ਅਤੇ ਇਸ ਤਰ੍ਹਾਂ ਇਹਨਾਂ ਨੇ ਥੋੜ੍ਹਾ ਚੇਂਜ ਕਰਤਾ ਇਹਨੂੰ। ਅਤੇ 1980 ਦਾ ਇਹ Coin, ਅਤੇ ਇੱਧਰਲੀ ਸਾਈਡ ਦੇ ਉੱਤੇ ਉਹੀ ਰਾਣੀ ਦੀ ਪਿਕਚਰ। ਅਤੇ ਜਿਹੜਾ ਉਸ ਤੋਂ ਅਗਲਾ Coin ਆ, ਉਹ 1981 ਦਾ, ਕੋਈ ਫਰਕ ਨਹੀਂ, ਸੇਮ ਆ ਸਾਰਾ ਕੁਛ, ਇਕੱਲਾ 1981 ਲਿਖਿਆ ਹੋਇਆ ਜਿਹੜਾ ਆ ਸੀਗਾ। ਉਦੋਂ ਅਗਲਾ Coin ਆ ਜਿਹੜਾ, ਉਹ ਹੈਗਾ 1984 ਦਾ, ਸੇਮ ਹੀ ਆ, ਬਸ ਸਿਰਫ ਇਕੱਲਾ 1984 ਲਿਖਿਆ ਹੋਇਆ। ਇਹ ਦੇਖੋ, 5 ਡਾਲਰ HongKong, ਸਾਰਾ ਕੁਛ ਸੇਮ ਆ, ਕੋਈ ਫਰਕ ਨਹੀਂ ਇਹਨਾਂ 'ਚ। ਇਹਨਾਂ ਤੋਂ ਬਾਅਦ ਹੈਗਾ 1988 ਦਾ ਇਹ 5 ਡਾਲਰ ਦਾ Coin. ਇਹ ਵੀ 5 ਦਾ ਹੈਗਾ ਆਪਣਾ HongKong ਦਾ, ਉੱਪਰ ਲਿਖਿਆ ਹੁੰਦਾ ਇਹਨਾਂ ਦੇ HongKong. ਦੂਸਰੀ ਸਾਈਡ ਸੇਮ ਹੀ ਹੈ ਇਹਨਾਂ ਸਾਰਿਆਂ ਦੀ, ਵੈਸੇ ਇੱਥੇ ਰਾਣੀ ਦੀ ਪਿਕਚਰ ਬਦਲ ਗਈ, ਸੇਮ ਨਹੀਂ ਕਹਿ ਸਕਦੇ। ਇੱਥੇ ਰਾਣੀ ਦੀ ਪਿਕਚਰ ਹੋਰ ਤਰ੍ਹਾਂ ਦੀ ਆ, ਇੱਥੇ ਹੋਰ ਤਰ੍ਹਾਂ ਦੀ ਆ। ਅਤੇ 1993 ਦਾ ਅਗਲਾ Coin ਜਿਹੜਾ ਆ ਸੀਗਾ ਆਪਣੇ ਕੋਲੇ HongKong ਦਾ, ਇਸ ਤਰ੍ਹਾਂ ਦਾ 5 ਡਾਲਰ ਲਿਖਿਆ ਹੋਇਆ ਅਤੇ ਸਾਰਾ ਕੁਛ ਉਹ ਉੱਤੇ ਲਿਖਿਆ ਹੋਇਆ। ਅਤੇ ਇੱਧਰਲੀ ਸਾਈਡ ਦੇ ਉੱਤੇ ਫੁੱਲ ਦੀ ਪਿਕਚਰ ਆ ਗਈ। ਆਹ ਦੇਖੋ, ਇਹ ਜਮੀ ਚੇਂਜ ਹੋ ਗਿਆ। ਇੱਥੇ ਰਾਣੀ ਦੀਆਂ ਪਿਕਚਰਾਂ ਨੇ ਸਾਰੇ ਕੋਇਨਾਂ 'ਤੇ, ਅਤੇ ਆਹ ਪਹਿਲਾ Coin ਆ ਜਿਹਦੇ ਉੱਤੇ ਰਾਣੀ ਦੀ ਪਿਕਚਰ ਨਹੀਂ ਹੈਗੀ। ਆਹ ਦੇਖੋ, ਅਤੇ ਇਹ ਕਿਹੜਾ 1995 ਦਾ ਸੀਗਾ ਅਤੇ ਇਹ ਹੈਗਾ 1997 ਦਾ ਜਿਹੜਾ ਅਗਲਾ Coin ਆ ਇਹ। ਅਤੇ ਇਹਦੇ ਇੱਧਰਲੀ ਸਾਈਡ ਦੇ ਉੱਤੇ ਵੀ ਫੁੱਲ ਦੀ ਪਿਕਚਰ ਆ। ਅਤੇ ਇਹਨਾਂ ਤੋਂ ਬਾਅਦ ਜਿਹੜਾ ਲਾਸਟ Coin ਆ 5 ਡਾਲਰ ਦਾ HongKong ਦਾ, ਉਹ ਹੈਗਾ ਇਹ ਵਾਲਾ ਜਿਹੜਾ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ, 1998 ਦਾ, ਅਤੇ ਦੂਸਰੀ ਸਾਈਡ ਵੀ ਇਹੀ। ਅਤੇ ਇਹ ਸੀਗੇ HongKong ਦੇ ਆਪਣੇ ਕੋਲੇ 5 ਤੇ 10 ਡਾਲਰ ਦੇ Coin. ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਦੇਖਦੇ ਰਹੋ, ਧੰਨਵਾਦ।
ਇੱਕ ਬੇਨਤੀ ਸਾਰੇ ਹੀ ਦੇਖਣ ਵਾਲਿਆਂ ਨੂੰ, ਆਪਣੇ ਇਸ ਦੂਸਰੇ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ ਅਤੇ ਇਹ ਜਿਹੜੀਆਂ ਵੀਡੀਓ ਆ ਤੁਹਾਨੂੰ ਦਿਖਾ ਰਿਹਾ, ਇਹਨਾਂ ਨੂੰ ਦੇਖਿਓ। ਜੇ ਪਸੰਦ ਆਈਆਂ ਤਾਂ ਦੱਸਿਓ, ਆਪਾਂ ਹੋਰ ਵੀ ਬਣਾਵਾਂਗੇ। ਬਾਕੀ ਜਿਹੜੀ ਗੱਲ ਰਹੀ ਜਿਹੜੇ ਇਸ ਚੈਨਲ ਦੇ ਵੀਡੀਓ ਦੀਆਂ, ਉਹ ਵੀ ਆਸ ਕਰਦੇ ਹਾਂ ਤੁਹਾਨੂੰ ਪਸੰਦ ਆਉਂਦੀਆਂ ਹੋਣਗੀਆਂ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਪਾਂ ਜਦੋਂ ਵੀ ਕੋਈ ਨਵੀਂ ਵੀਡੀਓ ਪਾਈਏ ਤਾਂ ਉਹ ਤੁਹਾਨੂੰ ਸਭ ਨੂੰ ਮਿਲਦੀ ਰਹੇ। ਜਿਵੇਂ ਕਿ ਹੁਣ ਆਪਾਂ ਜਿਹੜਾ ਇਹ HongKong ਆ, ਇਹਦੇ ਜਿਹੜੇ Coin ਨੇ ਮੇਰੇ ਕੋਲੇ, ਉਹਨਾਂ ਸਾਰਿਆਂ ਦੀ ਵੀਡੀਓ ਬਣਾ ਕੇ ਇਸ ਚੈਨਲ ਦੇ ਉੱਤੇ ਪਾਵਾਂਗੇ, ਅਤੇ ਤਾਂ ਕਿ ਤੁਸੀਂ ਦੇਖ ਸਕੋ ਮੇਰੇ ਜਿਹੜੀ ਹੈਗੀ ਆਪਣੀ Collection ਆ, ਉਹਦੇ ਵਿੱਚ ਕਿੰਨੇ ਕੁ ਇਹ Coin ਹੈਗੇ ਨੇ, ਜਿਹੜੇ ਨਹੀਂ ਹੈਗੇ ਉਹ ਆਪਾਂ ਨੂੰ ਜ਼ਰੂਰ ਦੱਸਿਓ ਅਤੇ ਆਪਾਂ ਇਹ Collection ਨੂੰ ਹੋਰ ਵਧਾ ਸਕੀਏ। ਇਹ ਵੀਡੀਓ ਪਾਉਣ ਦਾ ਆਪਣਾ ਮੇਨ ਮਕਸਦ ਹੀ ਇਹ ਆ ਤਾਂ ਕਿ ਆਪਣੀ Collection ਨੂੰ ਹੋਰ ਜ਼ਿਆਦਾ ਅੱਗੇ ਵਧਾਇਆ ਜਾਵੇ। ਅਤੇ ਬਾਕੀ ਇਸ ਆਸ ਨਾਲ ਕਿ ਤੁਸੀਂ ਇਹਨਾਂ ਨੂੰ ਪਸੰਦ ਕਰਦੇ ਹੋਵੋਗੇ, ਆਪਾਂ ਹੋਰ ਵੀਡੀਓ ਵੀ ਬਣਾਵਾਂਗੇ। ਜੇ ਕੋਈ ਸੁਝਾਅ ਹੋਵੇ ਜਾਂ ਕੋਈ ਕਮੀ ਪੇਸ਼ੀ ਹੋਵੇ, ਉਹ ਵੀ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਿਓ ਤਾਂ ਕਿ ਆਪਾਂ ਉਹਨਾਂ ਨੂੰ ਵੀ ਦੂਰ ਕਰ ਸਕੀਏ। ਅਤੇ ਬਾਕੀ ਦੇਖਦੇ ਰਹੋ ਹੋਰ ਵੀਡੀਓ। ਬਹੁਤ ਬਹੁਤ ਧੰਨਵਾਦ।